ਪਿੰਡ ਕੁੜੇ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ।
ਵਧੀਆ ਹੋ ਗਈ ਐਤਕੀ ਤਾਂ ਫਸਲ ਵੀ, ਕਣਕ ਨੂੰ ਤਾਂ ਪਾਣੀ ਪੂਣੀ ਤਾਂ ਲੱਗ ਗਿਆ, ਇੱਧਰਲੇ ਨੂੰ ਰਹਿ ਗਿਆ ਵਾਹਣ ਨੂੰ ਪਾਣੀ ਲਾਉਣ ਵਾਲਾ। ਤੇ ਜੇ ਇਹਨੂੰ ਪਾਣੀ ਅੱਜ ਨਾ ਲੱਗਿਆ, ਇਹ ਤਾਂ ਹੋ ਜਾਣਾ ਕੰਮ ਖਰਾਬ। ਗੰਢੇ ਵੀ ਜਮਾਂ ਸੁੱਕੇ ਪਏ ਨੇ, ਇਹ ਕੰਮ ਰਹਿੰਦੇ ਨੇ ਖਾਸੇ ਕਰਨ ਵਾਲੇ ਹਜੇ। ਸਾਗ ਵੀ ਕਹਿਣਾ ਬੁੜੀਆਂ ਨੂੰ ਵੀ ਲੈ ਜਾਓ ਤੋੜ ਕੇ, ਹੁਣ ਸਾਗ ਵਧੀਆ ਬਣਿਆ ਪਿਆ, ਇਸ ਤੋਂ ਬਾਅਦ ਖਰਾਬ ਹੋਣਾ ਸਾਗ। ਮੇਰੀ ਏਡੀ ਗੰਦੀ ਲਾਦ ਹੈ ਨਾ, ਦੋ ਜੰਮੇ ਨੇ ਦੋ ਹੀ ਨਿਕੰਮੇ ਨੇ। ਕਿਹਾ ਉਹਨਾਂ ਨੂੰ ਵੀ ਪਰਸੋਂ ਦਾ ਟਰਾਂਸਫਾਰਮ ਮੱਚਿਆ ਵੀ ਉਹਨੂੰ ਲੋਟ ਕਰਾ ਲਓ, ਨਾ ਕਿਸੇ ਨੇ ਫੋਨ ਕਰਿਆ ਹੋਣਾ। ਹੋਰ ਤਾਂ ਬਥੇਰੀਆਂ ਠੁੰਗਾ ਮਾਰੀ ਜਾਣਗੇ ਫੋਨ ਤੇ, ਪਰ ਜਿਹੜਾ ਕੰਮ ਦਾ ਕੰਮ ਦੀ ਗੱਲ ਆ ਉਹ ਨਹੀਂ ਕਰਨੀ ਇਹਨਾਂ ਨੇ। ਉਹ ਆਉਂਦੇ ਨੇ, ਮੈਂ ਦੇਖਦਾ ਉਹਨਾਂ ਨੂੰ, ਕਰਦੇ ਨੇ ਟੱਕਾ ਕਿ ਨਾ ਉਹ। ਆਹ ਦੇਖੋ ਇਹ ਕੀ ਕੀ ਕਰਦੇ ਫਿਰਦੇ ਨੇ ਉਹ ਸਾਰਾ ਦਿਨ ਜਵਾਕ ਜੇ।
ਪਾਪਾ, ਮੇਰਾ ਮੋਬਾਈਲ ਤਾਂ ਪੁਰਾਣਾ ਹੋ ਗਿਆ ਨਾ, ਨਵਾਂ ਲੈਣਾ ਹੈ।
ਹਾਂ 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 ਕੀ ਹੋ ਗਿਆ ਇਹਨੂੰ ਹੁਣ?
ਮੇਰੇ ਦੋਸਤ ਸਾਰੇ ਨਵਾਂ ਮੋਬਾਈਲ ਲਈ ਫਿਰਦੇ ਨੇ, ਮੈਂ ਹੁਣ ਨਵਾਂ ਲੈਣਾ।
ਉਹ ਤਾਂ ਫਿਰ ਕੰਬਾਈਨ ਵੀ ਲਿਆਉਣਗੇ ਕੱਲ ਨੂੰ, ਤੂੰ ਕੰਬਾਈਨ ਵੀ ਲਿਆਏਗਾ ਫਿਰ?
ਚੱਲ ਕੋਈ ਨਹੀਂ, ਮੈਂ ਤਾਂ ਲੈ ਕੇ ਆਉਂਗਾ ਪਾਪਾ।
ਨਾ ਨਾ ਨਾ, ਮੋਬਾਈਲ ਮੂਲ ਨਹੀਂ ਲੈਣਾ। ਤੈਨੂੰ ਕੋਈ ਫਿਕਰ ਹੈ ਕੋਈ? ਆਪਣੀ ਕਣਕ ਤਾਂ ਸਾਰੀ ਸੁੱਕੀ ਪਈ ਆ, ਇਹਨੂੰ ਕਿਹੜਾ ਲਾਊ ਪਾਣੀ ਆ ਕੇ ਇਦੋਂ ਬਾਅਦ? ਹੈਂ, ਤੂੰ ਕੋਈ ਫੋਨ ਫੋਨ ਕਰਿਆ ਤੂੰ ਕੋਈ ਕਿਸੇ ਨੂੰ?
ਕੋਈ ਨਹੀਂ, ਮੈਂ ਲਾ ਦਿਆ ਕਰੂੰ।
ਤੈਨੂੰ ਪਤਾ ਆਪਣਾ ਟਰਾਂਸਫਾਰਮਰ ਮੱਚਿਆ ਪਿਆ ਪਰਸੋਂ ਦਾ?
ਟਰਾਂਸਫਾਰਮਰ ਨੂੰ ਮੈਂ ਕਿਦੋਂ ਦਾ ਫੋਨ ਕਰੀ ਜਾਂਦਾ ਉਹਨੂੰ ਭਾਈ ਨੂੰ,
ਕੀ ਕਹਿੰਦਾ ਭਾਈ ਉਹ?
ਉਹ ਜਵਾਬ ਹੀ ਨਹੀਂ ਦਿੰਦਾ, ਕਹਿੰਦਾ ਮੈਂ ਆ ਗਿਆ ਆ ਗਿਆ।
ਆ ਗਿਆ ਹੈਗਾ ਕਹੀ ਜਾਂਦਾ, ਤੇਰੇ ਹਿਸਾਬ 'ਚ ਨਹੀਂ ਆਉਂਦੀ ਗੱਲ।
ਹਾਂ, ਇਹ ਕਹੀ ਜਾਂਦਾ ਗਾ।
ਤੂੰ ਫੋਨ ਲਾ ਕੇ ਦੇ ਮੈਨੂੰ, ਲਾ ਕੇ ਦੇ, ਮੇਰੇ ਨਾਲ ਕਰਾ ਗੱਲ ਮਾੜੀ ਜਿਹੀ। ਤੂੰ ਗੱਲ ਨਹੀਂ ਨਾ ਕਰੀ ਹੋਣੀ ਉਸ ਹਿਸਾਬ ਨਾਲ।
ਖੜ ਜਾ, ਮੈਂ ਲਾ ਕੇ ਤੈਨੂੰ ਫੜਾਉਣਾ।
ਹਾਂ, ਮੈਨੂੰ ਫੋਨ ਲਾ ਕੇ ਦੇ ਮਾੜੀ ਜੀ ਇੱਕ ਵਾਰੀ, ਮੈਨੂੰ ਫੋਨ ਲਾ ਕੇ ਗਿਆ ਫੋਨ। ਖੜ ਜਾ ਖੜ ਜਾ ਖੜ ਜਾ, ਇਹ ਕਿਹੜਾ ਚਲਾਉਣਾ ਆਉਂਦਾ ਕੋਈ ਚੱਜ ਦਾ ਕੋਈ ਰੱਖਿਆ ਕਰੋ ਸੁੱਚਾਂ ਵਾਲਾ।
ਹਾਂ, ਲੱਗ ਗਿਆ ਪਾਪਾ।
ਅੱਛਾ, ਨੇੜੇ ਹੋ ਜਾ, ਨੇੜੇ ਹੋ ਜਾ ਮਾੜਾ ਜਿਹਾ ਹਰਦੀਪ। ਚੱਕਦਾ ਨਹੀਂ?
ਮੇਰਾ ਤਾਂ ਪਾਪਾ ਆਪ ਨਹੀਂ ਚੱਕਦਾ ਫੋਨ।
ਚੱਕ ਲਿਆ, ਖੜ ਜਾ। ਹੈਲੋ, ਹਾਂ ਭਾਈ, ਗ੍ਰਿਡ ਵਾਲੇ ਬੋਲਦੇ ਹੋ?
ਹੈਲੋ। ਹਾਂ ਜੀ, ਗ੍ਰਿਡ ਚੋਂ ਬੋਲਦਾ ਸਪਾਲਾ।
ਛਪਾਲਾਂ ਤੋਂ ਬੋਲਦੇ ਹੋ, ਗ੍ਰਿਡ ਚੋਂ?
ਹਾਂ ਜੀ, ਹਾਂ ਜੀ।
ਉਹ ਯਾਰ ਤੁਹਾਨੂੰ ਮੈਨੂੰ ਐਂ ਦੱਸੋ, ਤੁਹਾਨੂੰ ਕੋਈ ਕਾਸੇ ਤੁਹਾਨੂੰ ਤਨਖਾਹ ਕੱਟ ਦਿੰਦੀ ਆ ਸਰਕਾਰ ਵੀ ਤੁਸੀਂ ਸਾਡੀ ਸੇਵਾ ਨਹੀਂ ਕਰਦੇ ਜਿਹੜੀ ਤੁਸੀਂ?
ਕੀ ਹੋ ਗਿਆ ਜੀ?
ਤੈਨੂੰ ਮੁੰਡਾ ਮੇਰਾ ਕੱਲ੍ਹ ਦਾ ਤੈਨੂੰ ਫੋਨ ਲਾਈ ਜਾਂਦਾ ਭਾਈ, ਤੈਨੂੰ ਐ ਨਹੀਂ ਪਤਾ ਲੱਗਦਾ ਵੀ ਸਾਡਾ ਤਾਂ ਕੰਮ ਖੜਾ ਇੱਥੇ, ਟਰਾਂਸਫਾਰਮਰ ਸਾਡਾ ਮੱਚਿਆ ਪਿਆ, ਤਿੰਨ ਦਿਨ ਹੋ ਗਏ ਸੀ ਤਾਂ ਪਾਣੀ ਨਹੀਂ ਲਾਇਆ ਹੈਗਾ ਕਣਕ ਨੂੰ।
ਹਾਂ ਜੀ ਹਾਂ, ਕੰਪਲੇਂਟ ਆ ਗਈ ਸੀ, ਮੈਂ ਚੱਲਿਆ ਹੋਇਆ, ਬੱਸ ਤੇ ਚੜ੍ਹਿਆ ਹੋਇਆ, ਤੁਹਾਡੇ ਕੋਲ ਪੰਦਰਾਂ ਦਸ ਮਿੰਟਾਂ ਤੱਕ ਆ ਜਾਣਾ।
ਦਸ ਮਿੰਟਾਂ 'ਚ ਬਸ ਆ ਜਾ ਬਾਈ ਬਣ ਕੇ, ਠੀਕ ਆ?
ਹਾਂ ਜੀ, ਬਸ ਆ ਗਿਆ ਜੀ, ਆ ਗਿਆ, ਦਸ ਕੁ ਮਿੰਟਾਂ ਤੱਕ ਪਹੁੰਚ ਗਿਆ।
ਹਾਂ ਆ ਜਾ, ਕਿਤੇ ਚਾਹ ਚਾਹ ਠੰਡੀ ਨਾ ਹੋ ਜੇ ਸਾਡੀ, ਠੀਕ ਆ?
ਠੀਕ। ਨਹੀਂ, ਚਾਹ ਠੰਡੀ ਨਹੀਂ ਹੁੰਦੀ ਜੀ, ਆ ਗਿਆ, ਠੀਕ ਹੈ।
ਹਾਂ ਪਹੁੰਚ ਕੇ ਰਾਂ ਫਟਾਫਟ ਤੂੰ। ਹੁੰਦੀ ਨਾ ਬੰਦੇ ਨਾਲ ਉਹ ਨਹੀਂ ਤੁਹਾਨੂੰ ਪਤਾ ਹੁੰਦੀ।
ਠੀਕ ਹੈ ਜੀ।
ਹੁਣ ਤੁਸੀਂ ਆਏ ਕਿੱਥੋਂ ਮੈਨੂੰ ਐਂ ਦੱਸੋ ਪਹਿਲਾਂ ਤਾਂ ਤੁਸੀਂ।
ਅੱਛਾ, ਇੱਧਰੋਂ ਆਇਆਗਾ, ਖੇਡੀ ਜਾਂਦੇ ਬਸ।
ਉਧਰੋਂ ਬਸ ਸਾਰਾ ਦਿਨ ਇੱਧਰ ਪਾ ਕੇ ਉੱਧਰ ਪਾ ਕੇ ਕੋਈ ਡੱਕਾ ਕਰ ਲਿਆ ਕਰੋ ਕੋਈ ਤੁਹਾਨੂੰ।
ਅਸੀਂ ਤਾਂ ਗਰਾਊਂਡ 'ਚ ਗਏ ਸੀ।
ਹਾਂ, ਗਰਾਊਂਡ 'ਚ ਤੁਹਾਨੂੰ ਗਰਾਊਂਡ 'ਚ ਕੀ ਤੁਹਾਨੂੰ ਗਰਾਊਂਡ 'ਚ ਜਾਣ ਨੂੰ ਹਜੇ ਹੋਇਆ ਮੈਨੂੰ ਪਤਾ ਤੁਸੀਂ ਕਿਹੜੇ ਐਥਲੀਟ ਬਣਨਾ ਗਾ। ਤੁਸੀਂ ਕੁਛ ਨਹੀਂ ਕਰਦੇ, ਤੁਸੀਂ ਬਸ ਫੋਨ ਚਲਾ ਲਏ, ਇੱਧਰ ਭੱਜ ਕੇ ਪਤੰਗਾਂ ਮਗਰ ਉੱਧਰ ਭੱਜ ਗਏ। ਉਹ ਤੁਸੀਂ ਮੇਰੇ ਨਾਲ ਮਾੜਾ ਮੋਟਾ ਕੰਮ ਕੁੰਮ ਕਰਾ ਦਿਆ ਕਰੋ, ਜਿਹੜਾ ਖੇਤਾਂ 'ਚ ਕੰਮਕਾਰ ਹੁੰਦਾ ਨਾ, ਤੁਸੀਂ ਇਹ ਸਿੱਖ ਲਓ, ਇਹ ਤੁਹਾਡੇ ਕੰਮ ਆਊ। ਆਹ ਮੋਬਾਈਲਾਂ ਨੇ ਨਹੀਂ ਕੰਮ ਆਉਣਾ ਤੁਹਾਡੇ, ਇਹਦਾ ਜਦੋਂ ਮਰਜ਼ੀ ਚਲਾਈ ਜਾਓ ਬਸ। ਆਹ ਆਹ ਗੇਮ ਖੇਡ ਲਓ, ਪਬਜੀ ਚਲਾ ਲਓ, ਇਹ 'ਚ ਕੋਈ ਹੋਰ ਚਲਾ ਲਓ, ਭੈਣ ਦੇਣੇ ਦਾ ਬਸ ਇਹੋ ਜਿਹਾ ਕੁਛ ਹੀ ਚੱਲੀ ਜਾਂਦਾ ਬਸ। ਹੈਂ, ਹੁਣ ਤਾਂ ਉਹਨੂੰ ਆ ਜਾਂਦੇ ਟਰਾਂਸਫਾਰਮ ਵਾਲੇ ਨੂੰ। ਤੁਸੀਂ ਚਾਹ ਲੈ ਕੇ ਆਏ ਹੋ ਪਹਿਲਾਂ ਮੈਨੂੰ ਐਂ ਦੱਸੋ।
ਚਾਹ ਲਿਆਂਦੀ ਆ, ਹਾਂ ਪਾਪਾ।
ਚਾਹ ਲੈ ਕੇ ਆਏ ਹੋ? ਚਾਹ ਲਿਆਂਦੀ ਆ ਨਾ?
ਹਾਂ ਹਾਂ,
ਖਾਣ ਨੂੰ ਲਿਆਂਦਾ ਕੁਛ ਕਿ ਬਸ ਇਕੱਲੇ ਚਾਹ ਨਾਲ ਹੀ ਸਰਦਾ ਵੀ ਬੁੜਾ ਪੀ ਪੀ ਪੂ ਕੇ ਸਾਰ ਲੂ ਚਾਹ ਨਾਲ ਹੀ?
ਬਸ ਤੂੰ ਤਾਂ ਚਾਹ ਪੀ ਲਈ ਗੱਲੀ, ਚਾਹ ਪੀ ਲਈ।
ਹੈ ਚਾਹ ਚਾਹੇ ਬਸ ਮੈਨੂੰ ਪਤਾ ਹੀ ਹੈ ਪੁੱਤ, ਤੁਸੀਂ ਕਿਹੜੇ ਮੈਨੂੰ ਦਓਗੇ ਨੇਕੜੂ ਇੱਥੇ, ਤੁਸੀਂ ਮੇਰਾ ਸਾਰਾ ਪਤਾ ਹੀ ਹੈ ਮੈਨੂੰ, ਤੁਸੀਂ ਬਸ ਕਰਾਈ ਖੜੇ ਹੋ ਮੇਰੀ ਬੇੜੀ ਪਾਰ।
ਉਹ ਪਾਪਾ ਬੰਦਾ ਮਰਾਤਾ ਯਾਰ।
ਓਏ ਬੰਦੇ ਸਾਲਾ ਬੰਦੇ ਸਾਲਾ ਬੰਦੇ ਦਾ ਹੋਇਆ ਬੰਦਾ ਮਰਾਤਾ, ਬੰਦਾ ਮਰਾਤਾ। ਇੱਥੇ ਮਰਨ ਵਾਲੇ ਅਸੀਂ ਹੋਏ ਪਏ ਹਾਂ, ਬੰਦਾ ਮਰਾਤਾ। ਐਡੀ ਨਕੰਮੀ ਔਲਾਦ ਨਾ ਕਿਸੇ ਦੀ ਨਾ ਹੋਵੇ, ਸਾਰਾ ਕੁਝ ਆਪ ਨੂੰ ਹੀ ਕਰਾਉਣਾ ਪਊਗਾ। ਹੁਣ ਹਾਲੇ ਉਹ ਟਰਾਂਸਫਾਰਮ ਵਾਲਾ ਨਹੀਂ ਆਇਆ, ਹਾਲੇ ਉਹਨਾਂ ਨੂੰ ਵਾਰੀ ਦੇਣੀ ਹੈ, ਵਾਰੀ ਦੇਣੀ ਉਹਨਾਂ ਨੂੰ ਤਿੰਨ ਘੰਟੇ। ਉਹ ਕਹਿੰਦੇ ਅਸੀਂ ਵੱਢਾਂਗੇ ਤੁਹਾਡਾ, ਉਹਨਾਂ ਦਾ ਪਾਣੀ ਵਰਤੀ ਬੈਠੇ ਆਪਾਂ, ਤੁਹਾਨੂੰ ਕੀ ਪਤਾ ਕਿੱਥੇ ਮੇਰੇ ਪੱਲੇ ਪੈ ਗਏ ਤੁਸੀਂ, ਤੁਹਾਡੇ ਨਾਲ ਕਿਹੜਾ ਮੱਥਾ ਮਾਰੇ ਇੰਨਾ। ਸਾਰਾ ਦਿਨ ਗੇਮ ਖੜਾ ਲਓ ਇਹਨਾਂ ਨੂੰ, ਇੱਧਰ ਕਰਾ ਲਓ, ਉਹ ਕਰਾ ਲਓ। ਆਹਾ ਗੁਰੂ ਜੀ, ਗੁਰੂ ਜੀ, ਉਹ ਬਾਬਾ ਮੰਨ ਜਾ ਓਏ, ਤੇਰੀਆਂ ਤਿੰਨ ਕੜਾਹੀਆਂ ਦੇਤੀਆਂ, ਤਿੰਨ ਹੋਰ ਦੇ ਦੂੰਗਾ, ਤੂੰ ਚੱਲ ਪਾ, ਤੂੰ ਚੱਲ ਪਾ ਤੂੰ।
ਉਹ ਬੰਦਾ ਆ ਗਿਆ, ਉਹ ਬੰਦਾ ਆ ਗਿਆ, ਮਾਰਦੇ ਮਾਰਦੇ ਬੰਦਾ ਇੱਧਰ ਆ ਗਿਆ। ਉਹ ਪਿੰਦੀ ਯਾਰ ਐਂ ਕਿਉਂ ਕਰੀ ਜਾਂਦਾ ਯਾਰ?
ਇਹਨੇ ਮੇਰੇ ਸਾਲੇ ਨੇ ਨਾ, ਇਹਨੇ ਮੇਰੇ ਸਾਲੇ ਨੇ ਨਾ, ਇਹਨੇ ਲਹੂ ਇਹਨੇ ਇਹਨੇ ਲਹੂ ਪੀ ਲਿਆ ਸਾਲੇ।
ਪਾਪਾ ਬੰਦਾ ਮਰਾਤਾ ਯਾਰ।
ਓ ਪਾਪਾ, ਪਤੰਗ ਟੁੱਟ ਗਿਆ।
ਤੇਰੀ ਮੈਂ ਖੜ ਜਾ, ਪਤੰਗ ਤੈਨੂੰ ਦੇਵਾਂ ਪਤੰਗ, ਆਲਿਆ ਪਤੰਗ ਦਿਆ, ਉਰੇ ਆ, ਉਰੇ ਆ। ਇਹ ਸਾਲੇ ਮੇਰੇ ਸਾਲੇ ਦੇ ਨੂੰ ਕੰਮ ਕੋਈ ਹੈ ਨਹੀਂ, ਉਹ ਭੱਜ ਗਿਆ ਪਤੰਗ ਪਿੱਛੇ। ਚੱਕ ਲਾ ਪਤੰਗ, ਪਤੰਗਾਂ ਦੀ ਹੋਈ ਪਈ ਆ, ਇੱਥੇ ਪਿਓ ਮਰੀ ਜਾਂਦਾ, ਪਤੰਗਾਂ ਪਿੱਛੇ ਸਾਰਾ ਦਿਨ ਲਮਕੀ ਜਾਂਦੇ ਰਹਿੰਦੇ ਆ। ਅਜੇ ਬਿਜਲੀ ਵਾਲਾ ਪਤਾ ਨਹੀਂ ਕਦੋਂ ਆਊਗਾ, ਦੇਖਦੇ ਆ ਕੀ ਬਣਦਾ।
ਉਹ ਇੱਧਰ ਹੋ ਜਾ, ਇੱਧਰ ਹੋ ਜਾ ਯਾਰ।
ਏ ਮੇਰਾ ਸਾਲਾ ਮਰੇਗਾ ਤੂੰ, ਤੂੰ ਨਹੀਂ ਪਾਸ ਕਰਦਾ ਮੈਨੂੰ, ਪਤਾ ਨਹੀਂ ਪਊਗਾ ਕਿਹੜਾ ਕੌਣ ਆ ਭਾਈ ਤੂੰ।
ਟ੍ਰਾਂਸਫਾਰਮਰ ਛੋਟਾ ਖਰਾਬ ਹੈ ਜੀ।
ਉਹ ਆ ਗਿਆ, ਆ ਗਿਆ ਭਾਈ ਤੂੰ, ਓਏ ਆ ਗਿਆ ਤੂੰ। ਟਰਾਂਸਫਾਰਮ, ਉਹ ਟਰਾਂਸਫਾਰਮ ਭਾਈ ਉਹ ਖਰਾਬ ਹੋਇਆ ਪਿਆ, ਦੇਖੀ ਭਾਈ ਬਣ ਕੇ ਉਹਨੂੰ ਆ ਜਾ, ਦੇਖ ਦੇਖ ਲੈ ਦੇ।
ਦੇਖ ਲੈ, ਦੇਖ ਲੈ ਬਾਈ, ਦੇਖ ਦੇਖ।
ਕੋਈ ਤੇਰੇ ਕੋਲੇ ਕੋਈ ਸੰਦ ਸੱਪਾ ਤਾਂ ਹੈ ਨਹੀਂ ਯਾਰ, ਤੂੰ ਕਹਦੇ ਨਾ ਦੇਖੇਂਗਾ ਉਹਨੂੰ, ਮੂੰਹ ਨਾਲ ਤੂੰ ਦੇਖੇਂਗਾ ਯਾਰ, ਮੂੰਹ ਨਾਲ ਤਾਰਾਂ ਲਾਏਗਾ ਉਹਦੀਆਂ ਯਾਰ ਤੂੰ।
ਯਾਰ ਸੰਦ ਦਾ ਬਾਈ ਮੈਂ ਬੱਸ 'ਚ ਭੁੱਲ ਗਿਆ ਝੋਲਾ ਯਾਰ। ਫੋਨ ਫਾਨ ਹੈਗਾ? ਫੋਨ ਲਾ ਦੇ ਯਾਰ ਬੱਸ 'ਚ।
ਓਏ ਫੋਨ ਯਾਰ ਕਮਾਲ ਆ ਯਾਰ, ਕਹੇ ਜਿਹਾ ਬੰਦਾ ਯਾਰ ਤੂੰ, ਕਹੇ ਜਿਹਾ ਮੁਲਾਜ਼ਮ ਆ ਯਾਰ ਤੂੰ।
ਬਾਈ ਕੱਚਿਆਂ 'ਚ ਆ ਯਾਰ ਇਸ ਤਾਂ ਹਜੇ ਤਾਂ।
ਉਹ ਕੱਚਿਆਂ 'ਚ ਯਾਰ ਸਾਰੇ ਕੱਚੇ ਹੁੰਦੇ ਨੇ ਬਾਈ, ਮੈਂ ਤਾਂ ਵੀ ਠੱਗੀਆਂ ਨੇ ਯਾਰ।
ਮੇਰੇ ਕੋਲੇ ਤਾਂ ਮੋਟਰਸਾਈਕਲ ਵੀ ਨਹੀਂ, ਬੱਸ ਤੇ ਆਇਆ ਕਿਰਾਇਆ ਲਾ ਕੇ ਕੱਚਿਆਂ 'ਚ ਆ।
ਇਹ ਤਾਂ ਉਹ ਇਹ ਤਾਂ ਬਾਈ ਠੱਗੀਆਂ ਨੇ ਸਾਡੇ ਨਾਲ, ਇਹ ਮੈਨੂੰ ਸਾਰੀ ਗੱਲ ਦਾ ਪਤਾ ਇਹਦਾ।
ਚੱਲ ਲਾਈਟ ਦੇਖਦੇ ਮੈਂ।
ਤੂੰ ਤਾਰਾਂ ਕਾਹਦੇ ਨਾਲ ਲਾਏਂਗਾ ਉਹਦੇ? ਮੈਂ ਤਾਂ ਤੇਰੇ ਤੇ ਹੈਰਾਨ ਆ ਯਾਰ, ਤੇਰੇ ਕੋਲੇ ਕੋਈ ਸੰਦ ਨਹੀਂ, ਪਲਾਸ ਹੈਗਾ ਤੇਰੇ?
ਚੱਲ ਦੇ ਮੇਰੇ ਕੋਲ ਆ ਹੈਗਾ, ਮੇਰੇ ਕੋਲ ਆ ਦੇ।
ਇਹ ਕੀ ਆ? ਇਹ
ਇਹ ਟੈਸਟ ਪੈਣਾ ਇਹਦੇ ਨਾਲ ਮੈਂ ਲਾਈਟ ਚੈੱਕ ਕਰੂੰ ਲਾ ਕੇ ਆ ਦੇ। ਇਹ ਦੱਸੂ ਹੋਰ ਇਹ ਆ ਦੇ ਖੜ।
ਇਹਦੇ ਨਾਲ ਕੱਲੀ ਲਾਈਟ ਹੀ ਦੇਖੇਂਗਾ ਬਸ ਤੂੰ, ਹੈਂ? ਇਹਦੇ ਨਾਲ ਕੱਲੀ ਲਾਈਟ ਦੇਖੇਂਗਾ ਬਸ?
ਇੱਥੇ ਤਾਂ ਨਹੀਂ ਆਉਂਦੀ, ਇਹ ਚ ਤਾਂ ਨਹੀਂ ਆਉਂਦੀ,
ਓ ਯਾਰ, ਓ ਯਾਰ ਤੂੰ ਨਾ ਭਰਾ ਬਣ ਕੇ ਖੇਡਾਂ ਨਾ ਕਰ ਇੱਥੇ, ਠੀਕ ਆ? ਤੈਨੂੰ ਖੇਡਾਂ ਕਰਨ ਨੂੰ ਨਹੀਂ ਬੁਲਾਇਆ, ਤੂੰ ਟਰਾਂਸਫਾਰਮ ਦੇਖ ਜਿਹੜੀ ਕੰਮ ਵਾਸਤੇ ਤੈਨੂੰ ਬੁਲਾਇਆ ਮੈਂ। ਹਾਂ
ਇਹ ਚ ਵੀ ਨਹੀਂ ਆਉਂਦੀ, ਲਾਈਟ ਨਹੀਂ ਆਉਂਦੀ ਯਾਰ।
ਉਹ ਯਾਰ, ਉਹ ਲਾਈਟ ਤਾਂ ਸਾਨੂੰ ਵੀ ਪਤਾ ਭਰਾ ਵੀ ਲਾਈਟ ਨਹੀਂ ਆਉਂਦੀ, ਜੇ ਟਰਾਂਸਫਾਰਮ ਚੱਲੂ ਫੇਰ ਹੀ ਲਾਈਟ ਆਊ। ਹੁਣ ਟਰਾਂਸਫਾਰਮ ਜੇ ਤੂੰ ਤਾਂ ਚੱਲੂ ਜੇ ਤੂੰ ਕੁਛ ਕਰੇਂਗਾ।
ਖੜ ਜਾ,
ਮੈਂ ਤਾਂ ਲੱਗਦਾ ਤੈਨੂੰ ਆਪ ਨੂੰ ਉੱਲ ਤੋਂ ਕੁੱਕੜ ਆਉਂਦਾ ਨਹੀਂ, ਤੂੰ ਜਾਣਦਾ ਕੁਛ ਬਿਜਲੀ ਬਾਰੇ?
ਨਹੀਂ ਮੈਂ ਦੇ ਦੱਸਦਾ ਦੱਸਦਾ।
ਬਿਜਲੀ ਬਾਰੇ ਜਾਣਦਾ ਤੂੰ ਕੁਛ?
ਉਧਰੋਂ ਆਈਆਂ ਤਾਰ ਆਈ, ਉਹ ਚ ਵੜ ਗਈ, ਉਹ ਤਾਰ ਆਈ। ਥੱਲੇ ਤਾਂ ਤਾਰੇ ਹੀ ਨਹੀਂ ਆਉਂਦੇ, ਉਹ ਤਾਂ ਤਿੰਨ ਤਾਰਾਂ ਉੱਥੇ ਹੀ ਖਤਮ ਹੋ ਗਈਆਂ ਯਾਰ।
ਉਹ ਯਾਰ ਸਾਨੂੰ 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 ਕੀ ਪਤਾ ਇਹਦੇ ਬਾਰੇ ਯਾਰ, ਅਸੀਂ ਤਾਂ ਅਨਪੜ੍ਹ ਬੰਦੇ ਆਂ, ਤਾਂ ਪਿੰਡ ਵਾਲੇ ਸਾਨੂੰ ਤੁਹਾਨੂੰ ਤਾਂ ਕੁਛ ਨਹੀਂ ਪਤਾ।
ਨਾ ਉਹ ਥੱਲੇ ਪਹਿਲਾਂ ਚੱਲਦਾ ਸੀ ਜੀ, ਪਹਿਲਾਂ ਚੱਲਦਾ ਸੀ।
ਇਹਨੂੰ ਭਾਈ ਇਹਨੂੰ ਲੋਟ ਕਰ, ਇਹਨੂੰ ਇਹਨੂੰ ਲੋਟ। ਓਏ ਅਸੀਂ ਸੱਤ ਵਾਰੀਆਂ ਲਾਤੀਆਂ ਪਾਣੀ ਦੀਆਂ, ਗਵਾਂਢੀਆਂ ਤੋਂ ਅਸੀਂ ਤਿੰਨ ਘੰਟੇ ਫਰੀ ਲਈ ਫਿਰਦੇ ਆਂ ਲਾਈਟ, ਠੀਕ ਆ? ਉਹਨਾਂ ਨੂੰ ਅਸੀਂ ਤਿੰਨ ਘੰਟੇ ਪਾਣੀ ਦੇਣਾ ਵੀ ਆ। ਹੁਣ ਤੂੰ ਬਾਈ ਬਣੇ ਇਹਦਾ ਇਲਾਜ ਕਰ ਇਹਦਾ ਕੋਈ, ਇਹਨੂੰ ਕਰ, ਇਹਨੂੰ ਥੱਲੇ ਤਾਰ, ਇਹਨੂੰ ਕਿਵੇਂ ਕੁਛ ਕਰਨਾ ਇਹ 'ਚ ਤੇਲ ਤੂਲ ਚੈੱਕ ਕਰ, ਤੇਲ ਤੂਲ ਤਾਂ ਨਹੀਂ ਇਹਦਾ ਮੁੱਕਿਆ ਪਿਆ, ਦੇਖੀ ਕਿਰਾ ਤਾਂ ਚੜ ਕੇ ਤੂੰ ਦੇਖ।
ਤੇਲ ਤਾਂ ਨਹੀਂ ਹੁੰਦਾ ਜੀ?
ਉਹ ਤੇਲ ਹੋਰ ਹੋਰ ਕੀ ਹੁੰਦਾ ਟਰਾਂਸਫਾਰਮਰ 'ਚ, ਹੋਰ ਕੀ ਹੁੰਦਾ? ਤੈਨੂੰ ਕਿਹਨੇ ਤੈਨੂੰ ਮੁਲਾਜ਼ਮ ਬਣਾਤਾ, ਐਂ ਦੱਸ ਮੈਨੂੰ। ਤੇਲ ਹੀ ਟਰਾਂਸਫਾਰਮਰ 'ਚ, ਹੋਰ ਇਹਦੇ 'ਚ ਸਾਲਾ ਪਾਣੀ ਪੈਂਦਾ ਹੁੰਦਾ ਹੈ? ਇੱਕ ਮੌਸਮ ਖਰਾਬ ਹੋਇਆ ਪਿਆ ਉੱਤੋਂ।
ਤੇਲ ਨੂੰ ਇਹ ਕਿਹੜਾ ਚੱਲਦਾ ਜੀ, ਇਹਦੇ ਕਿਹੜਾ ਗੇਅਰ ਆ ਵੀ ਆਪਾਂ ਨੇ ਕਿਤੇ ਲੈ ਕੇ ਜਾਣਾ। ਤੇਲ ਦੀ ਕੀ ਲੋੜ ਪੈਗੀ ਚ?
ਯਾਰ ਕਮਾਲ ਯਾਰ, ਤੈਨੂੰ ਕਿਹਨੇ ਬਿਜਲੀ ਕਿਹਨੇ ਬਿਜਲੀ ਮੁਲਾਜ਼ਮ ਬਣਾਤਾ ਤੈਨੂੰ? ਰਿਸ਼ਵਤ ਦੇ ਕੇ ਤਾਂ ਨਹੀਂ ਭਰਤੀ ਹੋਇਆ ਕਿਤੇ? ਹੈ ਰਿਸ਼ਵਤ ਮੈਨੂੰ ਪਤਾ ਤੇਰੀ ਆਈਟੀਆਈ ਦਾ, ਕਿਹੜੀ ਤੂੰ ਬਰਨਾਲੇ ਕਰਦਾ ਰਿਹਾ ਤੂੰ ਇਹਦਾ।
ਨਹੀਂ, ਮੈਂ ਆਈਟੀਆਈ ਕੀਤੀ ਹੈ ਜੀ ਬਰਨਾਲੇ, ਮੈਂ ਆਈਟੀਆਈ ਕੀਤੀ ਹੈ।
ਆਹ ਮੈਨੂੰ ਪਤਾ ਤੇਰਾ। ਤੂੰ ਇਹਨੂੰ ਦੇਖ ਭਾਈ ਬਣ ਕੇ, ਗੱਲਾਂ ਬਾਹਲੀਆਂ ਹੋ ਗਈਆਂ। ਤੂੰ ਇਹਨੂੰ ਦੇਖ, ਇਹਨੂੰ ਦੇਖ ਮਾੜਾ ਜਿਹਾ।
ਮੈਂ ਦੇਖਿਆ ਨਾ ਜੀ, ਉਹ ਦੇਖੋ ਉੱਥੇ ਤੱਕ ਤਾਂ ਤਾਰਾਂ ਆਉਂਦੀਆਂ, ਉਦੋਂ ਗਾਹਾਂ ਕਿੱਧਰ ਗਈਆਂ?
ਉਹ ਯਾਰ ਭਾਈ ਇਹ ਮੈਨੂੰ ਨਹੀਂ ਪਤਾ ਕਿੱਥੇ ਆਉਂਦੀਆਂ ਨੇ ਚਾਰਾਂ, ਕਿੱਧਰ ਜਾਂਦੀਆਂ ਨੇ, ਇਹ ਤੈਨੂੰ ਪਤਾ ਹੋਣਾ ਚਾਹੀਦਾ।
ਉਹ ਚੋਂ ਆ
ਤੂੰ ਬੰਦਾ ਮੁਲਾਜ਼ਮ ਆ ਕਿ ਮੈਂ ਮੁਲਾਜ਼ਮ ਆ ਯਾਰ? ਹੈਰਾਨ ਆ ਤਾਂ ਯਾਰ ਤੇਰੇ ਤੇ ਯਾਰ।
ਆ ਜਿੰਦਾ ਲੱਗਾ ਪਿਆ ਜੀ, ਇਹ ਖੋਲੋ, ਇਹ ਦੇਖਦੇ, ਇਹ ਖੋਲੋ।
ਉਹ ਜਿੰਦਾ ਜਿੰਦਾ ਇਹ ਤਾਂ ਇਹ ਜਿੰਦਾ ਨਹੀਂ ਖੋਲਣਾ, ਇਹ ਨਹੀਂ ਖੋਲਣਾ, ਇਹ ਤਾਂ ਸਾਡਾ ਸਮਾਨ ਧਰਿਆ ਹੋਇਆ ਹੋਰ। ਇਹਨੂੰ ਤਾਂ ਤੂੰ ਭੁੱਲ ਜਾ, ਇਹ ਨਹੀਂ ਖੋਲਣਾ। ਜਿੰਦਾ ਜਿੰਦਾ ਨਹੀਂ ਖੋਲਦੇ ਹੁੰਦੇ ਇਹ ਨਾ।
ਫਿਰ ਇੱਧਰ ਦੀ ਦੇਖ ਲੈਣਾ ਮੈਂ, ਇੱਧਰ ਦੀ ਦੇਖ ਲਾਂ, ਇੱਧਰ ਦੀ ਤਾਂ ਦੇਖ ਲਾਂ।
ਤੂੰ ਜਿਹੜੀ ਕੰਮ ਵਾਸਤੇ ਆ, ਜਿਹੜਾ ਕੰਮ ਵਾਸਤੇ ਆ ਤੂੰ ਉਹ ਦੇਖ ਲੈ, ਤਾਰਾਂ ਦੇਖ ਲੈ ਉਹਦੀਆਂ ਕਿਹੜੇ ਕਿੱਧਰ ਨੂੰ ਜਾਂਦੀਆਂ ਨੇ, ਉਹ ਦੇਖ ਤੂੰ, ਲੋਡ ਕਰ ਉਹਨਾਂ ਨੂੰ।
ਇੱਧਰ ਦੀ ਤਾਰਾਂ ਤੂਰਾਂ
ਹੂੰ
ਇਹ ਕੀ ਹਿਸਾਬ ਹੋਇਆ?
ਹਿਸਾਬ ਦਾ ਨਹੀਂ ਮੈਨੂੰ ਪਤਾ, ਹਿਸਾਬ ਤੂੰ ਲਾ ਭਾਈ ਸਾਰਾ ਆਪਦਾ, ਠੀਕ ਆ? ਜਿਵੇਂ ਲਾਉਣਾ ਗਾ ਹਿਸਾਬ ਤੂੰ ਲਾ ਇਹਨੂੰ, ਪਰ ਇਹਨੂੰ ਠੀਕ ਕਰ ਮੀਟਰ ਨੂੰ। ਐ ਗੇੜੇ ਜੇ ਗੇੜੇ ਜੇ ਨਾ ਦੇ ਯਾਰ, ਤੂੰ ਤਾਂ ਮੈਨੂੰ ਚੱਕਰਾਂ 'ਚ ਪਾਈ ਜਾਂਦਾ। ਤੈਨੂੰ ਆਉਂਦਾ ਤੂੰ ਦੱਸ ਦੇ, ਜੇ ਤੈਨੂੰ ਨਹੀਂ ਕੰਮ ਆਉਂਦਾ ਭਾਈ ਦੱਸ ਦੇ ਫਿਰ, ਹੋਰ ਕੀ ਆ ਹੈ?
ਦੇਖ ਆਉਂਦਾ ਜੀ ਆਉਂਦਾ ਮੈਨੂੰ, ਖੜ ਜੀ ਇੱਕ ਮਿੰਟ, ਦੇਖ ਲੈਂਦੇ ਵੀ ਨੁਕਸ ਕਿੱਥੇ, ਸੋਚ ਲੈਂਦੇ
ਹਾਂ ਹਾਂ, ਜੇ ਤੈਨੂੰ ਨਹੀਂ ਕੰਮ ਆਉਂਦਾ ਉਹ ਦੱਸ ਦੇ, ਉਹੋ ਜੀ ਗੱਲ ਨਹੀਂ ਕੋਈ।
ਮੈਨੂੰ, ਸੋਚ ਲੈਂਦੇ ਵੀ ਨੁਕਸ ਕਿੱਥੇ ਹੈ ਚ। ਨੁਕਸ
ਸੋਚ ਸੋਚ ਕੇ ਕਰ ਲੋਟ ਕਰ ਦੇ ਮੀਟਰ, ਚਲਾ ਦੇ ਮੀਟਰ, ਪਾਣੀ ਧਾਰ ਮਰਵਾ ਦੇ ਅੱਜ ਹੱਥ ਨੂੰ ਮੋਟਰ ਦੀ।
ਕਿੱਥੇ ਹੋਇਆ ਚ, ਨੁਕਸ ਕਿੱਥੇ ਹੋਇਆ ਤੁਹਾਨੂੰ ਪਤਾ ਜੀ ਕਿੱਥੇ ਹੈ ਨੁਕਸ?
ਦੇਖ ਦੇਖ ਉਹ ਯਾਰ ਹੱਦ ਆ ਯਾਰ, ਬਿਜਲੀ ਵਾਲਾ ਮੈਂ ਆ ਕਿ ਤੂੰ ਯਾਰ ਫੇਰ ਉਹੀ ਗੱਲਾਂ ਕਰਦਾ ਯਾਰ ਤੂੰ। ਤੂੰ ਤੂੰ ਦੇਖ ਬਾਈ ਇਹਨੂੰ ਮੀਟਰ ਨੂੰ ਤੂੰ ਦੇਖ, ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੀ ਨੁਕਸਾ ਇਹਦਾ। ਜਦੋਂ ਮੋਟਰ ਚਲਾਈ ਆ ਅਸੀਂ, ਬਸ ਇੱਕ ਵਾਰੀ ਪਾਣੀ ਚੱਕ ਲਿਆ ਮੋਟਰ ਨੇ, ਮੁੜ ਕੇ ਚੱਕਿਆ ਨਹੀਂ ਪਾਣੀ ਇਹਨੇ ਦੁਬਾਰਾ, ਮੁੜ ਕੇ ਨਹੀਂ।
ਮੋਟਰ ਨਾ ਖਰਾਬ ਹੋਵੇ ਜੀ।
ਮੋਟਰ ਨਹੀਂ ਖਰਾਬ ਹੈਗੀ, ਮੋਟਰ ਤਾਂ ਅਸੀਂ ਦਿਖਾ ਲਈ ਤਿੰਨ ਮਿਸਤਰੀਆਂ ਨੂੰ, ਮੋਟਰ ਦਿਖਾਤੀ। ਉਹ ਕਹਿੰਦੇ, ਮਿਸਤਰੀ ਕਹਿੰਦੇ ਵੀ ਮੋਟਰ 'ਚ ਕੋਈ ਫਾਲਟ ਨਹੀਂ ਹੈਗਾ। ਤਿੰਨ ਵਾਰੀ ਮੋਟਰ ਚੱਕ ਲਈ ਉਹਨਾਂ ਨੇ, ਫਿਰ ਥੱਲੇ ਧਰ ਦਿੰਦੇ ਨੇ, ਫਿਰ ਚੱਕ ਲਈ, ਫਿਰ ਥੱਲੇ ਧਰ, ਦੋ ਵਾਰੀ ਤਾਂ ਡਰਾਈਵਰ ਹੀ ਪਾਤੀ।
ਕੜਾਹੀ ਦੇਤੀ ਜੀ ਇਹਦੀ।
ਕੜਾਹੀਆਂ ਤਾਂ ਤਿੰਨ ਉਹਦੀਆਂ ਦੇਤੀਆਂ, ਤਿੰਨ ਇਹਦੀਆਂ ਦੇਤੀਆਂ। ਬਾਈ ਬਣ ਕੇ ਜੇ ਤੂੰ ਕਹੇ ਤਾਂ ਤੈਨੂੰ ਵੀ ਇੱਕ ਅੱਧੀ ਕੜਾਹੀ ਦੇ ਦੇਣਾ ਮੈਂ, ਪਰ ਤੂੰ ਜਿਹੜਾ ਮੀਟਰ ਆ ਉਹਨੂੰ ਮੀਟਰ ਟਰਾਂਸਫਾਰਮਰ ਦੇਖੀ ਬਾਈ ਬਣੇ।
ਇੱਕ ਮਿੰਟ ਮੈਂ ਦੇਖਦਾ, ਖੜ ਜਾਓ ਖੜ ਜਾਓ,
ਹਾਂ ਦੇਖ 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 ਭਾਈ ਬਣੇ, ਦੇਖ ਇਹਨੂੰ। ਇਹ ਮੈਨੂੰ ਤਾਂ ਲੱਗਦਾ ਕਿਹੜਾ ਇਹ ਕਰੂ ਲੋਟ ਟਰਾਂਸਫਾਰਮ। ਉਹ ਨਾਲ ਲੱਗ ਜੀ ਭਾਈ,
ਰੁਕ ਜਾਓ ਜੀ, ਰੁਕ ਜਾਓ ਇੱਕ ਮਿੰਟ, ਚੁੱਪ।
ਉਹ ਨਾਲ ਨਾ ਲੱਗ ਜੀ ਯਾਰ, ਤੂੰ ਹੋਰ ਜਾਓ ਜਾਂਦੀ ਕਰੇਂਗਾ ਇੱਥੇ। ਹੂੰ
ਕੜਾਹੀ ਦੇ
ਕੜਾਹੀਆਂ ਤਿੰਨ ਦਿੱਤੀਆਂ ਨੇ ਤੂੰ ਪਹਿਲਾਂ, ਤਿੰਨ ਕੜਾਹੀਆਂ
ਤੀਜੀ ਕੜਾਹੀ ਚ ਮਿੱਠਾ ਘੱਟ, ਕੜਾਹੀ ਵਿੱਚ ਮਿੱਠਾ ਘੱਟ ਤੀ।
ਹੈ। ਤੀਜੀ ਕੜਾਹੀ 'ਚ ਮਿੱਠਾ ਘੱਟ ਸੀ। ਇਹਨਾਂ ਦੀ ਨੂੰ ਬੁੜੀਆਂ ਯਾਰ ਐਂ ਕਰਦੀਆਂ ਨੇ, ਕੀ ਕਰੀਏ? ਬੁੜੀਆਂ ਨੇ ਮੇਰਾ ਲਹੂ ਪੀ ਲਿਆ। ਜਵਾਕ ਨਹੀਂ ਚੱਜਦੇ, ਬੁੜੀਆਂ ਨਹੀਂ ਚੱਜਦੀਆਂ। ਉਹ ਮਿੱਠਾ ਘੱਟ ਕਿਵੇਂ ਪਾਤਾ ਉਹਨਾਂ ਨੇ ਯਾਰ?
ਕੜਾਹੀ ਦੁਬਾਰੇ ਕਰੋ, ਕੜਾਹੀ ਦੁਬਾਰੇ ਲੱਗੂ, ਫਿਰ ਦੇਖੀ ਮੋਟਰ ਪਾਣੀ, ਦੇਖੀ ਦੋ ਮੋਟਰਾਂ ਜਿੰਨਾ ਪਾਣੀ ਲੂ।
ਬਣ ਜੂ ਕੰਮ, ਪੱਕੀ ਗੱਲ ਹੋਵੇ ਇਹ ਬਾਈ ਬਣ ਕੇ, ਕਿਤੇ ਉਹੀ ਗੱਲ ਨਾ ਕਰਦੀ ਕਿਤੇ ਤੂੰ, ਠੀਕ ਆ?
ਪੱਕੀ ਆ, ਪੱਕੀ ਆ, ਪੱਕੀ ਗੱਲ ਆ ਮੇਰੀ ਗੱਲ, ਤੈਨੂੰ ਵੀ ਪਤਾ, ਉਹ ਤੈਂ ਵੀ ਖਾਧੀ ਸੀ।
ਮੈਨੂੰ ਪਤਾ ਦੀ ਖਾਦੀ ਤਾਂ ਸੀ ਮੈਂ ਵੀ। ਗੱਲ ਕਰੋ ਤਾਂ ਸਾਲਾ ਕਿਹੋ ਜਿਹੇ ਬੰਦੇ ਰੱਖ ਲੈਂਦੇ ਨੇ ਇਹ, ਪ੍ਰਾਈਵੇਟ ਬੰਦੇ ਰੱਖ ਲੈਂਦੇ ਨੇ ਇਹਨਾਂ ਨੂੰ, ਇੱਲ ਤੋਂ ਕੁੱਕੜ ਆਉਂਦਾ ਨਹੀਂ।
ਹੈਲੋ, ਹਾਂਜੀ,
ਇਹ ਸਾਲੇ ਕੀ ਕੀ ਕਰ ਦੇਣਗੇ ਟਰਾਂਸਫਾਰਮ, ਇਹ ਠੀਕ ਕਰ ਦੇਣਗੇ?
ਹਾਂ,
ਇਹ ਇਹ ਨਹੀਂ ਕਰ ਸਕਦੇ। ਮੈਨੂੰ ਲੱਗਦਾ ਇਹ ਬੰਦਾ ਇਹ ਇਹਦਾ ਕੁਝ ਨਹੀਂ ਆਉਂਦਾ ਯਾਰ।
ਕਿੱਥੇ?
ਅੱਛਾ ਠੀਕ ਆ, ਉਦੋਂ ਹੀ।
ਹੈਲੋ, ਹਾਂ ਕਿੱਥੇ ਕਾਲੇ ਕੀ? ਉਹ ਯਾਰ ਬਾਈ ਮੈਂ ਤਾਂ ਭਾਈ ਨਹੀਂ ਗਿਆ ਹੋਇਆ ਯਾਰ, ਕਦੇ ਇੱਧਰ ਕਦੇ ਉੱਧਰ ਕਦੇ ਉੱਧਰ ਕਦੇ ਉੱਧਰ। ਯਾਰ ਆਹ ਕੀ ਗੱਲ ਹੋ ਗਈ, ਤੁਸੀਂ ਮੈਨੂੰ ਇਕੱਲੇ ਨੂੰ ਹੈਰਾਨ ਕਰੀ ਜਾਂਦੇ ਹੋ ਯਾਰ। ਮੈਥੋਂ ਨਹੀਂ ਆਇਆ ਜਾਂਦਾ, ਹੋਰ ਭੇਜ ਦਿਓ ਯਾਰ ਕਿਸੇ ਨੂੰ। ਗੱਲ ਆ ਕੋਈ ਯਾਰ, ਮੈਨੂੰ ਵੀ ਕਹੀ ਜਾਂਦੇ ਬਾਰ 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 ਬਾਰ। ਯਾਰ ਤਨਖਾਹ ਕੱਟਣ ਨੂੰ ਕਿੰਨੀ ਕੁ ਦਿੰਦੇ ਹੋ? ਤਨਖਾਹ ਹੀ ਮੇਰੀ ਤਿੰਨ ਹਜ਼ਾਰ, ਉਹ ਚੋਂ ਕੀ ਕੱਟੋਗੇ ਕੀ ਯਾਰ ਬਾਈ? ਯਾਰ ਜੇ ਮੈਂ ਨਵਾਂ ਆਇਆ ਹੈਰਾਨ ਕਰਨਾ। ਮੈਂ ਇੱਥੇ ਬਾਈ ਦੇਖੀ ਆ ਨਾ ਮੋਟਰ ਦੀ, ਆਹ ਟਰਾਂਸਫਾਰਮਰ ਦੇਖੀ ਆ ਨਾ, ਪੈ ਨਹੀਂ ਕਿਸੇ ਦਾ। ਖੇਤਾਂ 'ਚ ਖੜਾ ਨਾ ਤਾਂ ਮੇਰੇ ਕੋਲ ਮੋਟਰਸਾਈਕਲ ਆ, ਨਾ ਹੀ ਇੱਥੇ ਇੰਨੀਆਂ ਬੱਸਾਂ ਆਉਂਦੀਆਂ ਨੇ। ਇੱਕ ਬੱਸ ਆਉਂਦੀ ਆ, ਉਹ ਵੀ ਬਾਗੀ। ਹੈਲੋ, ਉਹ ਯਾਰ ਨਾ ਇਹਨਾਂ ਨੇ ਇੱਥੇ ਆਉਂਦੇ ਨੂੰ ਨਾ ਚਾਹ ਨਾ ਪਾਣੀ, ਆਉਂਦੇ ਨਹੀਂ ਕੁੱਤੇ ਖਾਣੀ। ਯਾਰ ਆਹੀ ਹਾਲ ਆ ਯਾਰ, ਮੈਂ ਕੀ ਕਰਾਂ ਹੁਣ, ਕਿੱਧਰ ਕਿੱਧਰ ਜਾਵਾਂ? ਤੁਸੀਂ ਹੁਣ ਇੱਧਰ ਨੂੰ ਕਹਿਦਾ ਬਾਈ ਬਣ ਕੇ ਹੋਰ ਭੇਜ ਦਿਓ ਯਾਰ ਕਿਸੇ ਨੂੰ। ਹੈਲੋ, ਚੱਲ ਐਂ ਕਰ ਫਿਰ ਆਪਣਾ ਉਹਨੂੰ ਭੇਜ ਦੇ ਆਪਣੇ ਮੁੰਡੇ ਨੂੰ, ਦੂਜੇ ਨੂੰ ਜਿਹੜਾ ਕੀ ਨਾ ਬੰਟੀ ਬਾਦਰੇ ਵਿਧੀ ਆਜੂ, ਭੈਣੀ ਆਜੂ, ਨਾਲੇ ਮੈਂ ਤੇ ਉਹ ਦੋਨੇ ਕਾਲੇ ਕੀ ਵਗ ਜਾਗੇ, ਉੱਥੇ ਵਗ ਜਾਂਗੇ ਫਿਰ। ਹੁਣ ਇੱਥੇ ਬੱਸ ਨਹੀਂ ਆਉਂਦੀ, ਉਹਨੂੰ ਮੋਟਰਸਾਈਕਲ ਲੈ ਕੇ ਘੱਲ ਦੇ। ਹਾਂ ਠੀਕ ਆ।
ਕਿਹੜਾ ਨੇ ਕਰਨਾ ਟਰਾਂਸ।
ਬਾਰ ਬਾਰ ਕਦੇ ਕਿਤੇ ਵਗ ਗਿਆ।
ਉਹ ਭਾਈ ਦੱਸ ਦੇ ਯਾਰ, ਕਿਉਂ ਮੇਰਾ ਤੂੰ ਲਹੂ ਪੀ ਲਿਆ ਬਾਈ ਬਣ ਕੇ? ਦੱਸ ਦੇ ਕਿਵੇਂ ਕਰੇਂਗਾ ਇਹਦਾ।
ਮੈਂ ਸਾਰਾ ਕੁਝ ਚੈੱਕ ਕਰ ਲਿਆ ਜੀ, ਤਾਰਾਂ ਵੀ ਚੈੱਕ ਕਰ ਲਈਆਂ, ਟਰਾਂਸਫਾਰਮਰ ਵੀ ਚੈੱਕ ਕਰ ਲਿਆ, ਫਿਊਜ਼ ਵੀ ਚੈੱਕ ਕਰ ਲਿਆ, ਕੋਈ ਨੁਕਸ ਨਹੀਂ ਚ।
ਅੱਛਾ, ਹਾਂ, ਕੜਾਹੀ ਦਾ ਕਰਨਾ ਪਊ ਹੁਣ, ਕੜਾਹੀ ਬਣਾਉਣੀ ਪਊ ਇੱਕ, ਮਿੱਠਾ ਪਾ ਕੇ ਬਣਾ ਦਾਂਗੇ ਕੜਾਹੀ ਵੱਧ।
ਕੱਲਾ ਕੜਾਹੀ ਚ ਨੁਕਸ ਸੀ, ਉਹ ਤੁਸੀਂ ਕਰ ਦਿਓ ਦੁਬਾਰੇ। ਹੂੰ ਪੂਰੀ ਵਧੀਆ ਘਿਓ ਪਾ ਕੇ ਮਿੱਠਾ ਪਾ ਕੇ ਬਣਾਇਓ।
ਹਾਂ ਫਿਰ ਚੱਲ ਪੂ ਬਸ, ਓਕੇ ਕੰਮ ਕਰ
ਫਿਰ ਤੁਹਾਨੂੰ ਮੈਂ ਕਿਹਾ ਵੀ ਇਹ ਦੋ ਮੋਟਰਾਂ ਜਿੰਨਾ ਪਾਣੀ ਦੂ।
ਬਸ। ਠੀਕ ਆ, ਬਸ ਕੜਾਹੀ ਅੱਜ ਕਰਾ ਦਿੰਦੇ ਫਿਰ, ਕੜਾਹੀ ਤਾਂ ਅੱਜ ਕਰਾ ਦਿੰਦੇ ਆ। ਉਹ ਵੀ ਚੱਲ ਕੜਾਹੀ ਵੀ ਕਰਾਵਾਂਗੇ, ਛੱਡ ਸਾਰੀਆਂ ਗੱਲਾਂ ਛੱਡ, ਕੜਾਹੀ ਕਰਾ ਦਾਂਗੇ। ਠੀਕ ਆ, ਬਸ ਚੱਲ ਪੂ ਓਕੇ ਕੰਮ ਫਿਰ ਤਾਂ ਕੰਮ ਸਾਰਾ ਠੀਕ ਆ, ਬਸ ਕੜਾਹੀ ਕਰ ਦਾਂਗੇ, ਚੱਲ ਪੂ ਮੋਟਰ।
ਚੱਲ ਪੂ ਜੀ। ਹਾਂ ਇਹ ਕੰਮ ਹੋ ਗਿਆ ਜੀ। ਹਾਂ ਹਾਂ
ਠੀਕ ਆ, ਹੁਣ ਤੂੰ ਜਾ ਸਕਦਾ ਭਾਈ, ਹੁਣ ਤੇਰਾ ਕੰਮ ਹੋ ਗਿਆ, ਨਿਬੜ ਗਿਆ ਤੇਰਾ ਕੰਮ।
ਠੰਡ ਜੀ ਆ ਜੀ, ਬੋਤਲ ਹੀ ਦੇ ਦਿਓ ਇੱਕ,
ਬੋਤਲ ਨੂੰ ਇੱਥੇ ਸੀ ਠੇਕਾ ਖੋਲਿਆ ਓਏ, ਬੋਤਲ ਦੇ ਦੇ ਤੈਨੂੰ। ਬੋਤਲ ਕਿਵੇਂ ਦੇ ਦਈਏ ਤੈਨੂੰ?
ਦੂਜੀ ਦੇ ਦਿਓ ਦੇਸੀ ਕੱਢਦੇ ਕੁੱਟਦੇ।
ਦੂਜੀ ਕਿਉਂ? ਤੈਨੂੰ ਕਿਹਨੇ ਕਿਹਾ ਸੀ ਬੋਤਲ? ਦਾਰੂ ਦੂਰੂ ਕੱਢ ਦਿੰਦੇ ਤੈਨੂੰ ਕਿਹਨੇ?
ਨਹੀਂ ਮੈਂ ਤਾਂ ਉਹੀ ਕਹਤਾ ਸਬਾਈ ਕੀ
ਉਹੀ ਨਾ ਤੂੰ ਸਾਨੂੰ ਬਾਈ ਬਣ ਕੇ ਫਸਾ ਦੀ, ਅਸੀਂ ਤਾਂ ਟਾਈਮ ਪਾਸ ਕਰਨ ਵਾਲੇ ਬੰਦੇ ਆ। ਦਾਰੂ ਦੂਰੂ ਅਸੀਂ ਸਭਾਏ ਕੇ ਸਬੂ ਕੇ ਬਾਈ ਬਣੇ ਇਹੋ ਜਿਹੀ ਗੱਲ ਨਹੀਂ ਕਰਦੇ ਹੁੰਦੇ
ਸਬਾਈ ਕੀ ਕਹਿ ਜੀ। ਯਾਰ ਚਾਹ ਪਾਣੀ ਤਾਂ ਪਿਲਾਇਆ ਨਹੀਂ ਜੀ ਤੁਸੀਂ, ਪੇ ਕੀ ਲਵਾ ਦਿਓ।
ਯਾਰ। ਪੇਗ ਪੂਗ ਦੀ ਗੱਲ ਤੂੰ ਛੱਡ ਯਾਰ, ਤੂੰ ਆਪਦਾ ਮੈਨੂੰ ਪਤਾ ਸਾਰੇ ਮੁਲਾਜ਼ਮ ਇੱਕੋ ਹੀ ਹੁੰਦੇ ਨੇ ਕਿ ਤੁਸੀਂ ਜਾ ਜੂ ਕੇ ਪੀ ਲੇਗਾ ਤੂੰ ਤਾਂ ਇੱਥੋਂ ਕਿਤੇ ਡਿੱਗਦਾ ਪੈਂਦਾ, ਹੁਣ ਕਰ ਲੇਗਾ ਸੰਗ ਕਿਸੇ ਦਾ। ਤੂੰ ਜਾ ਇੱਥੋਂ ਬਾਈ ਬਣ ਕੇ।
ਭੈਣ ਦਾ ਨਾ ਬੁੜੇ ਜੇ ਨਾ ਬੜੇ ਸੜੇ ਹੁੰਦੇ, ਮੁੰਡਾ ਖੁੰਡਾ ਹੋਵੇ ਉਹ ਤਾਂ ਮੰਨ ਜਾਂਦਾ, ਬੁੜੇ ਜੇ ਤਾਂ ਨਾ ਪੁੱਛ ਹੀ ਨਾ, ਬੜਾ ਲਹੂ ਪੀਂਦੇ ਆ ਤਾਂ। ਕੀ ਕਰੀਏ ਹੁਣ, ਜਾਣੀ ਪਊ ਮੈਨੂੰ ਲੱਗਦਾ।
ਉਹੀ ਲੁੱਟਣ ਨੂੰ ਫਿਰਦਾ ਲੈ ਕਿ ਪੈਗ ਲਵਾ ਦੋ, ਪੈਗ ਲਵਾ ਦੇ ਇਹਨੂੰ। ਸਾਡੀ ਇੱਥੇ ਆਪਦੀ ਨਹੀਂ ਪੂਰੀ ਹੁੰਦੀ, ਇਹਨੂੰ ਲਵਾ ਦੋ ਪੈਗ।
ਚਲੋ ਚੱਲ ਚਲੋ ਠੀਕ ਆ ਜੀ, ਚੱਲਦੇ ਆ ਫਿਰ ਹੁਣ, ਚੱਲ ਪਊ ਇਹ।
ਚੱਲ ਵੀ ਚੱਲ, ਤੂੰ ਡੰਡੀ ਲੱਗ ਭਾਈ, ਤੇਰਾ ਕੰਮ ਹੋ ਗਿਆ, ਤੂੰ ਜਾ ਨਿਕਲ ਇੱਥੋਂ ਹੁਣ ਬਾਗ।
ਠੀਕ ਆ ਜੀ, ਠੀਕ ਆ, ਚੱਲ।
ਮੈਂ ਉਹ ਤੇਰੀ ਕੜਾਹੀ, ਓਏ ਓਏ ਖੜ ਜਾ, ਉਹ ਕਿਹੜਾ ਤੇਰਾ ਪਤੰਗ?
ਉਹ ਪਤੰਗ ਚੱਕ ਕੇ ਲੈ ਗਿਆ ਉਹ ਕੋਈ।
ਓਏ ਖੜ ਖੜ ਜਾ, ਉਹ ਤੇਰੀ ਖੜ।